ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਮਹਾਨ ਪਾਵਨ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਾਤਾ ਕੌਲਾਂ ਮਿਸ਼ਨ ਹਸਪੀਟਲ ਇੱਕ ਐਸੀ ਸੰਸਥਾ ਹੈ ਜੋ ਬਹੁਤ ਲੰਬੇ ਸਮੇਂ ਤੋਂ ਇੱਥੇ ਮਰੀਜ਼ਾਂ ਦੀ ਸੇਵਾ ਵਾਸਤੇ ਚੌਵੀ ਘੰਟੇ ਡਾਕਟਰ ਸਾਹਿਬਾਨ ਹਾਜ਼ਰ ਰਹਿੰਦੇ ਨੇ। ਡਾਕਟਰ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ, ਅਗਵਾਈ ਹੇਠ ਇਹ ਹਸਪੀਟਲ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ, ਕਿਉਂਕਿ ਇੱਥੇ ਅਮੀਰ ਆਵੇ, ਗਰੀਬ ਆਵੇ, ਹਰ ਇੱਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਉਸ ਨੂੰ ਇੱਥੇ ਅਟੈਂਡ ਕੀਤਾ ਜਾਂਦਾ ਹੈ। ਔਰ ਖਾਸ ਕਰਕੇ ਜੋ ਗਰੀਬ ਪਿੰਡਾਂ ਦੇ ਲੋਕ ਆਉਂਦੇ ਨੇ, ਮਾਈ ਭਾਈ ਆਉਂਦੇ ਨੇ, ਉਹਨਾਂ ਦੇ ਵਾਸਤੇ ਬਹੁਤ ਵੱਡੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਔਰ ਵਿਸ਼ੇਸ਼ ਕਰਕੇ ਇਸ ਹਸਪੀਟਲ ਦੀ ਇੱਕ ਖਾਸੀਅਤ ਹੈ ਕਿ ਜਦੋਂ ਤੋਂ ਹਸਪੀਟਲ ਇਹ ਸ਼ੁਰੂ ਹੋਇਆ, ਇਹਨਾਂ ਨੇ ਹਰ ਮਹੀਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਰਸ ਕੇ ਕੀਰਤਨ ਦਰਬਾਰ ਕਰਵਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਅੰਮ੍ਰਿਤਸਰ ਸਾਹਿਬ, ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ ਸਭਾ ਸੁਸਾਇਟੀ, ਸਾਰੀਆਂ ਸੰਗਤਾਂ ਮਿਲ ਕੇ ਬਹੁਤ ਵੱਡਾ ਉਪਰਾਲਾ ਕਰ ਰਹੀਆਂ ਨੇ। ਔਰ ਇਹ ਹਸਪੀਟਲ ਹਮੇਸ਼ਾ ਹੀ ਗਰੀਬਾਂ ਦੀ ਮਦਦ ਵਾਸਤੇ ਤਰ ਤਿਆਰ ਬਰ ਤਿਆਰ ਰਿਹਾ ਹੈ। ਐਸੇ ਹਸਪੀਟਲ ਨੂੰ ਡੋਨੇਸ਼ਨ ਦੇਣੀ ਸਰਦਾਰ ਬਿਕਰਮਜੀਤ ਸਿੰਘ ਸਾਹਨੀ, ਮੈਂਬਰ ਪਾਰਲੀਮੈਂਟ, ਜਿਨ੍ਹਾਂ ਦੀਆਂ ਪੰਥ ਪ੍ਰਤੀ ਬਹੁਤ ਵੱਡੀਆਂ ਸੇਵਾਵਾਂ ਨੇ ਔਰ ਹਮੇਸ਼ਾ ਹੀ ਉਹ ਸੇਵਾ ਦੇ ਵਾਸਤੇ ਤਤਪਰ ਰਹਿੰਦੇ ਨੇ, ਉਹਨਾਂ ਦੇ ਵੱਲੋਂ ਇੱਕ ਐਂਬੂਲੈਂਸ ਵੈਨ ਭੇਟ ਕੀਤਾ ਕੀਤੀ ਗਈ ਹੈ, ਜੋ ਉਹਨਾਂ ਦੀ ਬਹੁਤ ਵੱਡੀ ਸੇਵਾ ਹੈ, ਕਿਉਂਕਿ ਕਈ ਗਰੀਬ ਜਿਹੜੇ ਨੇ ਉਹ ਆਪਣੇ ਜੇਬ ਵਿੱਚੋਂ ਖਰਚਾ ਕਰਕੇ ਆਪਣੇ ਮਰੀਜ਼ ਨੂੰ ਨਾ ਲਿਆ ਸਕਦੇ ਨੇ, ਨਾ ਲਿਜਾ ਸਕਦੇ ਨੇ।
ਇਸ ਵੈਨ ਦੀ ਇਹ ਬਹੁਤ ਵੱਡੀ ਸੇਵਾ ਹੋਵੇਗੀ। ਹਸਪੀਟਲ ਵੱਲੋਂ ਔਰ ਸਮੁੱਚੀਆਂ ਸੰਗਤਾਂ ਵੱਲੋਂ ਸਰਦਾਰ ਬਿਕਰਮਜੀਤ ਸਿੰਘ ਜੀ ਸਾਹਨੀ ਐਮਪੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਲੋੜਵੰਦ ਜਿਹੜੀਆਂ ਸੰਸਥਾ ਨੇ, ਉਹਨਾਂ ਦੀਆਂ ਸੇਵਾਵਾਂ ਕਰਦੇ ਰਹਿਣ। ਸਤਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਦਾ ਨਾਮ ਦਾ ਤੇ
ਦਾਸ ਗੁਰਦੀਪ ਸਿੰਘ ਸਲੂਜਾ, ਮੁੱਖ ਸੇਵਾਦਾਰ, ਮਾਤਾ ਕੌਲਾਂ ਜੀ ਮਿਸ਼ਨ ਹਸਪਤਾਲ।
ਜਿਨ੍ਹਾਂ ਦੀਆਂ ਔਰ ਲੋੜਵੰਦ
ਸਾ- ਅੱਜ ਦੇ ਮੁਬਾਰਕ ਮੌਕੇ ਤੇ ਜੋ ਸਰਦਾਰ ਵਿਕਰਮਜੀਤ ਸਿੰਘ ਜੀ ਸਾਹਨੀ, ਚੇਅਰਮੈਨ ਸੰਨ ਫਾਊਂਡੇਸ਼ਨ, ਉਹਨਾਂ ਨੇ ਸਾਡੇ ਸਾਡੇ ਹਸਪਤਾਲ ਨੂੰ ਇੱਕ ਵੈਨ ਐਂਬੂਲੈਂਸ ਦਿੱਤੀ ਹੈ ਅੱਜ।
ਰਹੀਆਂ ਨੇ, ਉਹਨਾਂ ਨੇ ਇੱਕ ਬਹੁਤ ਵੱਡੀ ਸੇਵਾ ਪਰਉਪਕਾਰ ਵਾਸਤੇ ਮਾਤਾ ਕੌਲਾਂ ਜੀ ਮਿਸ਼ਨ ਹਸਪੀਟਲ
ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ।
ਇਸ ਵੈਨ ਹੈ ਬਹੁਤ ਹੀ ਇੱਕ ਸ਼ਲਾਘਾਯੋਗ
ਇਹ ਵੈਨ ਲੋੜਵੰਦ ਮਰੀਜ਼ਾਂ ਦੇ ਲਈ ਆਉਣ ਦੇ ਲਿਆਉਣ ਦੇ ਲਈ ਅਤੇ ਲਿਆਉਣ ਦੇ ਲਈ ਬਹੁਤ ਕੰਮ ਦੇਵੇਗੀ।
ਇਹ ਮਾਤਾ ਕੌਲਾਂ
ਹੋਰ ਵੀ ਹਸਪਤਾਲ ਦੇ ਵਿੱਚ ਅਨੇਕਾਂ ਕੰਮ ਚੱਲ ਰਹੇ ਹਨ।
ਇਲਾਕੇ ਦੇ ਵਿੱਚ ਇੱਕ ਐਸਾ ਹਸਪੀਟਲ ਹੈ ਜਿੱਥੇ ਵਿਸ਼ੇਸ਼ ਕਰਕੇ ਮਰੀਜ਼ਾਂ ਨੂੰ
ਸਾਹਨੀ ਸਾਹਿਬ ਦਾ ਸਾਰੇ ਹਸਪਤਾਲ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਕਿਹੜੇ ਕਿਹੜੇ ਜੀ ਇੱਥੇ ਪ੍ਰਬੰਧਕਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇੱਥੇ ਸ਼ਖਸੀਅਤਾਂ ਪਹੁੰਚੀਆਂ ਸਨ
ਸਹੂਲਤਾਂ ਦਿੱਤੀਆਂ ਡਾਕਟਰ ਅਮਰੀਕ ਸਿੰਘ ਜੀ ਉਹਨਾਂ
ਅੱਜ
ਤੇ ਨਾਲੇ ਹਸਪਤਾਲ ਦੇ ਵਿੱਚ ਕੀ ਕੀ ਕਾਰਜ ਫ੍ਰੀ ਜਿਹੜੇ
ਦੀ ਅਗਵਾਈ ਦੇ ਵਿੱਚ
ਅੱਜ
ਚੱਲ ਰਹੇ ਨੇ ਸੇਵਾਵਾਂ ਜੀ?
ਸਾਰੇ ਡਾਕਟਰ ਸਾਹਿਬਾਨ ਔਰ ਸਮੁੱਚਾ ਸਟਾਫ ਜਿਹੜਾ ਹੈ, ਪਰਿਵਾਰ ਦੇ ਵਾਂਗੂ ਆਏ ਹੋਏ ਮਰੀਜ਼ਾਂ ਦੀ ਸੰਭਾਲ ਕਰਦੇ ਨੇ।
ਸਿੰਘ ਸਾਹਿਬ ਗਿਆਨ ਗਿਆਨੀ ਗੁਰਬਚਨ ਸਿੰਘ ਜੀ, ਅੱਜ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹ ਵੀ ਆਏ ਨੇ।
ਇਸ ਕਰਕੇ ਇਹੋ ਜਿਹੇ ਹਸਪੀਟਲਾਂ ਨੂੰ ਸਹਾਇਤਾ ਦੇਣੀ, ਸਹਿਯੋਗ ਦੇਣਾ ਬਹੁਤ ਵੱਡੀ ਮਨੁੱਖਤਾ ਦੀ ਸੇਵਾ ਹੈ।
ਸਰਦਾਰ ਜਸਵੀਰ ਸਿੰਘ ਜੀ, ਨਾਮ ਸਿਰਵ ਸਤਸੰਗ ਸਭਾ ਵੱਲੋਂ ਵੀ ਆਏ ਨੇ। ਸਾਡੇ ਡਾਕਟਰ ਸਾਹਿਬਾਨ ਸਾਰੇ ਆਏ ਨੇ। ਇਸ ਹਸਪਤਾਲ ਦੇ ਵਿੱਚ ਤਕਰੀਬਨ ਹਰ ਤਰ੍ਹਾਂ ਦਾ ਯੂਨਿਟ ਚੱਲ ਰਿਹਾ ਹੈ, ਚਾਹੇ ਉਹ ਜਨਰਲ ਹੈ, ਚਾਹੇ ਉਹ ਸਰਜਰੀ ਹੈ, ਚਾਹੇ ਉਹ ਡੈਂਟਲ ਦਾ ਹੈ, ਚਾਹੇ ਉਹ ਲੇਡੀਜ਼ ਦਾ ਹੈ, ਚਾਹੇ ਉਹ ਬੱਚਿਆਂ ਦਾ ਹੈ, ਚਾਹੇ ਲੈਬੋਰਟਰੀ ਹੈ, ਚਾਹੇ ਐਕਸ-ਰੇ ਹੈ, ਹਰ ਤਰ੍ਹਾਂ ਦੇ ਯੂਨਿਟ ਚੱਲ ਰਹੇ ਹਨ।
ਸਤਿਗੁਰੂ ਕਿਰਪਾ ਕਰੇ, ਸਾਹਨੀ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਇਸੇ ਤਰ੍ਹਾਂ ਉਹ ਸੇਵਾਵਾਂ ਕਰਦੇ ਰਹਿਣ। ਗੁਰੂ ਪਾਤਸ਼ਾਹ
ਹਰ ਤਰ੍ਹਾਂ ਦੇ ਯੂਨਿਟ ਨਾਲ ਮਰੀਜ਼ਾਂ ਦੀ ਸੇਵਾ ਕੀਤੀ ਜਾ ਰਹੀ ਹੈ।
ਫ੍ਰੀ ਸੇਵਾ ਜੀ?
ਤਕਰੀਬਨ ਫ੍ਰੀ ਜੀ, ਪੰਜਾਹ ਰੁਪਏ ਪਰਚੀ ਨਾਲ। ਜਿਹੜੇ ਡਾਕਟਰਾਂ ਦੀ ਬਾਹਰ ਸੱਤ ਸੌ ਰੁਪਏ ਫੀਸ ਹੈ, ਉਹ ਇੱਥੇ ਆ ਕੇ ਪੰਜਾਹ ਰੁਪਏ ਨਾਲ ਸਾਰੇ ਮਰੀਜ਼ਾਂ ਨੂੰ ਚੈੱਕ ਕਰਦੇ ਨੇ। ਦਵਾਈਆਂ ਵੀ ਅਸੀਂ ਫ੍ਰੀ ਦਿੰਦੇ ਹਾਂ। ਹੋਰ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਹੋ ਸਕਣ, ਅਸੀਂ ਕਰਦੇ ਹਾਂ ਜੀ।
ਠੀਕ।